ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣਾ ਪੰਜਾਬੀ ਦਾ ਨੈਕਸਟ ਟੌਪਿਕ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਵਿਰੋਧਾਰਥਕ ਸ਼ਬਦ। ਸੋ ਲਾਸਟ ਕਲਾਸ ਵਿੱਚ ਆਪਾਂ ਨੇ ਸਮਾਨਾਰਥਕ ਸ਼ਬਦ ਕੀਤੇ ਸੀਗੇ। ਜਿਹੜੇ ਬੱਚੇ ਨੇ ਮੇਰੀ ਉਹ ਕਲਾਸ ਨਹੀਂ ਦੇਖੀ, ਉਹ ਮੇਰੇ ਚੈਨਲ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੇ ਤੇ ਆਪਣੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਉਹਨਾਂ ਨੂੰ ਵੀ ਜ਼ਰੂਰ ਦੇਖੇ। ਸੋ ਅੱਜ ਆਪਾਂ ਲੈ ਕੇ ਆਏ ਹਾਂ ਵਿਰੋਧਾਰਥਕ ਸ਼ਬਦ, ਜਿਹਦਾ ਪਾਰਟ ਹੈਗਾ ਫਸਟ। ਆਪਾਂ ਦੋ ਪਾਰਟ ਵਿੱਚ ਇਹਦੇ ਕੀ ਹੈ ਲਗਭਗ 100 ਦੇ ਕਰੀਬ ਕੀ ਹੈ ਵਿਰੋਧਾਰਥਕ ਸ਼ਬਦ ਕਰ ਲਾਂਗੇ, ਤਾਂ ਕਿ ਇਹਨਾਂ ਵਿੱਚ ਤੁਹਾਨੂੰ ਕੋਈ ਦਿੱਕਤ ਨਾ ਹੋਵੇ, ਤੁਹਾਡਾ ਇੱਕ ਨੰਬਰ ਜਾਂ ਦੋ ਨੰਬਰ ਕੀ ਹੈ ਪੱਕੇ ਹੋ ਜਾਣ। ਸੋ ਅੱਜ ਦਾ ਟੌਪਿਕ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲਾ ਹੈ। ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਅੱਜ ਦੀ ਕਲਾਸ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਵਿੱਚ Punjab Police Constable 2025 ਤਿਆਰੀ ਕਰ ਰਿਹਾ ਹੈਗਾ, ਉਹਨਾਂ ਸਾਰੇ ਹੀ ਵਿਦਿਆਰਥੀ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀਆਂ ਨੇ ਜੀ ਕਲਾਸਿਸ। ਇੱਕ ਗੱਲ ਹੋਰ ਜੀ, ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਏਗਾ। ਆਪਣੀ ਕਲਾਸ ਤੋਂ ਬਾਅਦ ਜਿਹੜੀ PDF ਹੈ ਤੁਹਾਨੂੰ ਮੇਰੇ ਟੈਲੀਗ੍ਰਾਮ 'ਤੇ ਫ੍ਰੀ ਆਫ ਕੋਸਟ ਮਿਲੂਗੀ। ਸੋ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ ਜੀ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਦੇਖੋ ਜੀ, ਆਪਾਂ ਨੇ ਜਿਹੜਾ ਹੇਠ ਲਿਖੇ ਚਾਰ ਆਪਸ਼ਨਾਂ ਚੋਂ ਜਿਹੜਾ ਸ਼ਬਦ ਦਿੱਤਾ ਉਹਦਾ ਕੀ ਵਿਰੋਧੀ ਸ਼ਬਦ ਲੱਭਣਾ ਹੈ। ਜਿਵੇਂ ਫਸਟ ਆਪਣੇ ਕੋਲੇ ਹੈਗਾ ਜੀ ਉਸਤਤ। ਫਸਟ ਆਪਣਾ ਉਸਤਤ ਹੈ ਜੀ, ਉਹਦਾ ਆਪਾਂ ਨੇ ਵਿਰੋਧੀ ਸ਼ਬਦ ਦੱਸਣਾ ਹੈ। ਏ ਹੈਗਾ ਜੀ ਉਦਮੀ, ਬੀ ਹੈਗਾ ਆਲਸੀ, ਸੀ ਹੈਗਾ ਨਿੰਦਾ, ਡੀ ਹੈਗਾ ਨੀਵਾਂ। ਕੀ ਆਨਸਰ ਆ ਜਾਊਗਾ ਉਸਤਤ ਦਾ ਵਿਰੋਧੀ ਸ਼ਬਦ ਹੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਨਿੰਦਾ। ਇੱਕ ਹੁੰਦਾ ਆਪਾਂ ਕਿਸੇ ਦੀ ਉਸਤਤ ਕਰਦੇ ਹਾਂ, ਮਤਲਬ ਚੰਗਾਈ ਕਰਦੇ ਹਾਂ, ਕਹਿਣ ਦਾ ਮੀਨਿੰਗ। ਦੂਸਰੇ ਪਾਸੇ ਕਿ ਨਿੰਦਿਆ ਕਰਦੇ ਹਾਂ, ਤਾਂ ਉਹ ਕੀ ਹੁੰਦਾ? ਆਪੋਜ਼ਿਟ ਹੋ ਗਏ ਇੱਕ ਤੋਂ ਦੂਜੇ ਦੇ। ਤਾਂ ਉਸਤਤ ਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਨਿੰਦਿਆ। ਨੈਕਸਟ ਦੇਖੋ ਜੀ, ਨੈਕਸਟ ਹੈਗਾ ਆਪਣੇ ਕੋਲ ਸ਼ਬਦ ਉਜਾੜ, ਉਹਦਾ ਆਪਾਂ ਨੇ ਵਿਰੋਧੀ ਸ਼ਬਦ ਦੱਸਣਾ ਜੀ। ਏ ਹੈਗਾ ਬਸਤੀ, ਬੀ ਹੈਗਾ ਉਤਲਾ, ਸੀ ਹੈਗਾ ਬੈਠਣਾ, ਡੀ ਹੈਗਾ, ਸੋਰੀ ਜੀ, ਸੀ ਹੈਗਾ ਉੱਠਣਾ, ਡੀ ਹੈਗਾ ਬੈਠਣਾ। ਕੀ ਆਨਸਰ ਆ ਜਾਊਗਾ ਜੀ ਉਜਾੜ ਸ਼ਬਦ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ ਬਸਤੀ। ਉਜਾੜ ਹੁੰਦਾ ਜਮੀ ਸੰਨਾਟਾ ਜਾਂ ਕੋਈ ਨਾ ਹੋਣਾ, ਉਹਦਾ ਉਲਟ ਕੀ ਹੁੰਦਾ ਵਿਰੋਧੀ ਸ਼ਬਦ? ਉਹ ਹੁੰਦਾ ਬਸਤੀ, ਜਿਹਦੇ ਵਿੱਚ ਲੋਕ ਵਸੇ ਹੋਣ। ਤਾਂ ਉਜਾੜ ਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਬਸਤੀ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਆਪਣਾ ਸ਼ਬਦ ਹੈਗਾ ਜੀ ਉਧੇੜਨਾ। ਉਧੇੜਨਾ ਦੇ ਵਿਰੋਧੀ ਸ਼ਬਦ ਦੱਸਣਾ ਜੀ। ਏ ਹੈਗਾ ਜੀ ਉਰੇ, ਬੀ ਹੈਗਾ ਊਚ, ਸੀ ਹੈਗਾ ਬੁਣਨਾ, ਡੀ ਹੈਗਾ ਅਮੀਰ। ਕੀ ਆਨਸਰ ਆ ਜਾਊਗਾ ਜੀ ਉਧੇੜਨਾ ਦਾ ਵਿਰੋਧੀ ਸ਼ਬਦ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਬੁਣਨਾ। ਇੱਕ ਚੀਜ਼ ਆਪਾਂ ਕੋਈ ਉਧੇੜ ਰਹੇ ਹਾਂ ਤਾਂ ਉਧੇੜਨੇ ਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਬੁਣਨਾ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਆਪਣਾ। ਆਪਣਾ ਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਏ ਹੈਗਾ ਅਮਲੀ, ਬੀ ਹੈਗਾ ਅੱਗ, ਸੀ ਹੈਗਾ ਅਨੁਕੂਲ, ਡੀ ਹੈਗਾ ਪਰਾਇਆ। ਤਾਂ ਆਪਣਾ ਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਇਹ ਤਾਂ ਸਭ ਨੂੰ ਹੀ ਆਉਂਦਾ ਹੋਊਗਾ। ਤੇ ਇਹਦਾ ਆਨਸਰ ਆ ਜਾਊਗਾ ਜੀ ਡੀ, ਪਰਾਇਆ। ਆਪਣਾ ਦਾ ਵਿਰੋਧੀ ਸ਼ਬਦ ਕੀ ਹੁੰਦਾ ਜੀ? ਪਰਾਇਆ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਸ਼ਬਦ ਆ ਗਿਆ ਜੀ ਆਸਤਕ। ਆਸਤਕ ਦਾ ਆਪਾਂ ਨੇ ਵਿਰੋਧੀ ਸ਼ਬਦ ਦੱਸਣਾ ਹੈ। ਏ ਹੋ ਗਿਆ ਜੀ ਨਾਸਤਕ, ਬੀ ਹੋ ਗਿਆ ਅਮਨ, ਸੀ ਹੋ ਗਿਆ ਆਦਰ, ਡੀ ਹੋ ਗਿਆ ਨਿਰਾਦਰ। ਕੀ ਆਨਸਰ ਆ ਜਾਊਗਾ ਜੀ ਆਸਤਕ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ। ਆਸਤਕ ਦਾ ਵਿਰੋਧੀ ਸ਼ਬਦ ਕੀ ਹੋ ਗਿਆ ਜੀ? ਨਾਸਤਕ। ਆਸਤਕ ਮਤਲਬ ਜਿਹੜਾ ਕੀ ਹੈ ਪਰਮਾਤਮਾ ਜਾਂ ਈਸ਼ਵਰ 'ਚ ਵਿਸ਼ਵਾਸ ਰੱਖਦਾ, ਉਹਨੂੰ ਆਪਾਂ ਆਸਤਕ ਕਹਿ ਦਿੰਦੇ ਹਾਂ। ਦੂਸਰੀ ਸਾਈਡ ਕੀ ਹੁੰਦਾ? ਨਾਸਤਕ, ਜਿਹੜਾ ਕੀ ਹੈ ਪਰਮਾਤਮਾ ਦਾ ਈਸ਼ਵਰ 'ਚ ਕੀ ਹੈ ਵਿਸ਼ਵਾਸ ਨਹੀਂ ਰੱਖਦਾ, ਉਹ ਹੁੰਦਾ ਨਾਸਤਕ। ਤਾਂ ਆਸਤਕ ਦਾ ਵਿਰੋਧੀ ਸ਼ਬਦ ਕੀ ਆ ਗਿਆ? ਨਾਸਤਕ। ਨੈਕਸਟ ਦੇਖੋ ਜੀ, ਔਤਰਾ। ਨੈਕਸਟ ਆਪਣੇ ਕੋਲੇ ਔਤਰਾ ਆ ਗਿਆ, ਉਹਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਏ ਹੈਗਾ ਜੀ ਆਮ, ਬੀ ਹੈਗਾ ਔਖਾ, ਸੀ ਹੈਗਾ ਅੰਨਾ, ਡੀ ਹੈਗਾ ਸੌਤਰਾ। ਕੀ ਆਨਸਰ ਆ ਜਾਊਗਾ ਜੀ ਇਹਦਾ, ਔਤਰਾ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੋਤਰਾ। ਔਤਰਾ ਦਾ ਵਿਰੋਧੀ ਸ਼ਬਦ ਕੀ ਹੋਊਗਾ? ਸੋਤਰਾ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆ ਗਿਆ ਅੰਦਰ। ਨੈਕਸਟ ਆਪਣਾ ਸ਼ਬਦ ਹੈ ਜੀ ਅੰਦਰ, ਉਹਦਾ ਵਿਰੋਧੀ ਸ਼ਬਦ ਦੱਸਣਾ ਆਪਾਂ ਨੇ। ਏ ਹੈਗਾ ਜੀ ਆਮਦਨੀ, ਬੀ ਹੈਗਾ ਏਕਤਾ, ਸੀ ਹੈਗਾ ਬਾਹਰ, ਡੀ ਹੈਗਾ ਫੁੱਟ। ਕੀ ਆਨਸਰ ਆ ਜਾਊਗਾ ਜੀ ਅੰਦਰ ਦਾ ਵਿਰੋਧੀ ਸ਼ਬਦ? ਤੇ ਇਹਦਾ ਆਨਸਰ ਆ ਜਾਊਗਾ ਜੀ ਸੀ, ਬਾਹਰ। ਅੰਦਰ ਦਾ ਵਿਰੋਧੀ ਸ਼ਬਦ ਕੀ ਹੁੰਦਾ ਜੀ? ਬਾਹਰ। ਇੱਕ ਚੀਜ਼ ਕੋਈ ਅੰਦਰ ਹੈ ਤਾਂ ਉਹਦਾ ਉਲਟ ਕੀ ਹੁੰਦਾ ਜੀ? ਬਾਹਰ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਸੱਚ। ਸੱਚ ਦਾ ਆਪਾਂ ਨੇ ਵਿਰੋਧੀ ਸ਼ਬਦ ਦੱਸਣਾ ਹੈ ਜੀ। ਏ ਹੈਗਾ ਜੀ ਊਤ, ਬੀ ਹੈਗਾ ਸੜੀਅਲ, ਸੀ ਹੈਗਾ ਸਾਫ਼, ਡੀ ਹੈਗਾ ਝੂਠ। ਤਾਂ ਸੱਚ ਦਾ ਵਿਰੋਧੀ ਸ਼ਬਦ ਕੀ ਹੋ ਗਿਆ ਜੀ? ਇਹ ਵੀ ਸਭ ਨੂੰ ਪਤਾ ਹੀ ਹੋਊਗਾ ਜੀ। ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਝੂਠ। ਸੱਚ ਦਾ ਵਿਰੋਧੀ ਸ਼ਬਦ ਕੀ ਹੁੰਦਾ ਜੀ? ਝੂਠ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, 9th number, ਸੁਚੱਜਾ। ਸੁਚੱਜਾ ਦਾ ਵਿਰੋਧੀ ਸ਼ਬਦ ਕੀ ਹੁੰਦਾ ਜੀ? ਏ ਹੈਗਾ ਸਿਆਣਾ, ਬੀ ਹੈਗਾ ਸੁਹਾਗਣ, ਸੀ ਹੈਗਾ ਕੁਚੱਜਾ, ਸੌਰੀ ਜੀ, ਡੀ ਹੈਗਾ ਸੁੱਕਾ। ਕੀ ਆਨਸਰ ਆ ਜਾਊਗਾ ਜੀ ਸੁਚੱਜਾ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਕੁਚੱਜਾ। ਸੁਚੱਜਾ ਦਾ ਵਿਰੋਧੀ ਸ਼ਬਦ ਕੀ ਹੁੰਦਾ ਜੀ? ਕੁਚੱਜਾ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ ਸ਼ਬਦ ਸੋਗ। ਸੋਗ ਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਏ ਹੈਗਾ ਸੁਸਤ, ਬੀ ਹੈਗਾ ਖੁਸ਼ੀ, ਸੀ ਹੈਗਾ ਸੰਜੋਗ, ਡੀ ਹੈਗਾ ਹਾਸਾ। ਕੀ ਆਨਸਰ ਆ ਜਾਊਗਾ ਜੀ ਸੋਗ ਦਾ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਖੁਸ਼ੀ। ਸੋਗ ਦਾ ਕੀ ਹੁੰਦਾ? ਕੋਈ ਗਮ ਹੋਣਾ ਆਪਾਂ ਨੂੰ, ਤਾਂ ਉਹਦਾ ਉਲਟ ਕੀ ਹੁੰਦਾ? ਖੁਸ਼ੀ। ਤਾਂ ਆਪਣਾ ਆਨਸਰ ਕੀ ਆ ਜਾਊਗਾ ਜੀ ਸੋਗ ਦਾ? ਖੁਸ਼ੀ, ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲੇ ਆ ਗਿਆ ਹਨੇਰਾ। ਹਨੇਰਾ ਦਾ ਵਿਰੋਧੀ ਸ਼ਬਦ ਦੱਸਣਾ ਜੀ। ਏ ਹੈਗਾ ਹਮਾਇਤ, ਬੀ ਹੈਗਾ ਹਾੜੀ, ਸੀ ਹੈਗਾ ਹਾਰ, ਡੀ ਹੈਗਾ ਚਾਨਣ। ਤਾਂ ਕੀ ਆਨਸਰ ਆ ਜਾਊਗਾ ਜੀ ਹਨੇਰਾ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਚਾਨਣ। ਹਨੇਰਾ ਦਾ ਵਿਰੋਧੀ ਸ਼ਬਦ ਕੀ ਹੋ ਗਿਆ ਜੀ? ਇੱਕ ਚੀਜ਼ ਕੋਈ ਬਿਲਕੁਲ ਹਨੇਰੇ 'ਚ, ਮਤਲਬ ਹਨੇਰੇ ਕੁਛ ਨਹੀਂ ਦਿਖਦਾ, ਉਹਦਾ ਕੀ ਉਲਟ ਵਿਰੋਧੀ ਸ਼ਬਦ ਹੋਊਗਾ? ਚਾਨਣ। ਨੈਕਸਟ ਦੇਖੋ ਜੀ, ਹੱਕ। ਹੱਕ ਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਏ ਹੈਗਾ ਜੀ ਹੁਦਾਰ, ਬੀ ਹੈਗਾ ਨੀਹੱਕ, ਸੀ ਹੈਗਾ ਕਮਾਊ, ਡੀ ਹੈਗਾ ਕਮੀਨਾ। ਕੀ ਆਨਸਰ ਆ ਜਾਊਗਾ ਜੀ ਹੱਕ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਨੀਹੱਕ। ਇੱਕ ਹੁੰਦਾ ਕੋਈ ਹੱਕ ਦੀ ਆਪਣੀ ਚੀਜ਼, ਦੂਜੀ ਕਹਿੰਦੇ ਨੀ ਹੱਕ ਦੀ, ਮਤਲਬ ਬੇਈਮਾਨੀ ਦੀ ਕਹਿ ਸਕਦੇ। ਤਾਂ ਹੱਕ ਦਾ ਤਾਂ ਵਿਰੋਧੀ ਸ਼ਬਦ ਕੀ ਹੈਗਾ? ਨੀ ਹੱਕ, ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਸ਼ਬਦ ਆ ਗਿਆ ਜੀ ਕੁਪੁੱਤਰ। ਕੁਪੁੱਤਰ ਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਏ ਹੈਗਾ ਸਪੁੱਤਰ, ਬੀ ਹੈਗਾ ਕਾਲਾ, ਸੀ ਹੈਗਾ ਕਾਰੀਗਰ, ਡੀ ਹੈਗਾ ਕੋਸਾ। ਕੀ ਆਨਸਰ ਆ ਜਾਊਗਾ ਜੀ ਕੁਪੁੱਤਰ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਸੁਪੁੱਤਰ। ਇੱਕ ਆਪਾਂ ਕਹਿ ਦਿੰਦੇ ਆਪਣੇ ਆਮ ਹੀ ਸ਼ਬਦ ਨਹੀਂ ਉਹਦੇ, ਕਪੂਤ ਪੈਦਾ ਹੋ ਗਿਆ, ਮਤਲਬ ਜਿਹੜਾ ਆਪਾਂ ਬਹੁਤ ਮਾੜੇ ਕਰਮ ਵਾਲਾ ਹੋਵੇ, ਮਤਲਬ ਉਹਨੂੰ ਕਪੂਤ ਕਹਿ ਦਿੰਦੇ ਹਾਂ। ਬਹੁਤ ਜਾਂ ਗੰਦੇ ਆਚਰਣ ਜਿਹਦਾ ਬਹੁਤ ਮਾੜਾ ਹੋਵੇ, ਉਹ ਕਹਿੰਦਾ ਆਪਾਂ ਕਪੂਤ ਜੰਮ ਗਿਆ। ਤਾਂ ਦੂਜਾ ਹੁੰਦਾ ਸਪੂਤ, ਬਹੁਤ ਹੀ ਆਗਿਆਕਾਰੀ ਅਤੇ ਸਮਝਦਾਰ। ਤਾਂ ਆਨਸਰ ਆ ਜਾਊਗਾ ਜੀ ਏ। ਨੈਕਸਟ ਦੇਖੋ ਜੀ, ਨੈਕਸਟ ਹੈਗਾ ਆਪਣਾ ਸ਼ਬਦ ਕੋੜਾ। ਕੋੜਾ ਦਾ ਵਿਰੋਧੀ ਸ਼ਬਦ ਕੀ ਹੁੰਦਾ ਜੀ? ਖੱਟਾ, ਬੀ ਹੈਗਾ ਖਰਾ, ਸੀ ਹੈਗਾ ਖੁੰਡਾ, ਡੀ ਹੈਗਾ ਮਿੱਠਾ। ਕੀ ਆਨਸਰ ਆ ਜਾਊਗਾ ਜੀ ਕੋੜੇ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਮਿੱਠਾ। ਇੱਕ ਚੀਜ਼ ਕੋਈ ਕੌੜੀ ਹੈ ਤਾਂ ਉਹਦਾ ਵਿਰੋਧੀ ਸ਼ਬਦ ਕੀ ਹੋ ਗਿਆ? ਮਿੱਠਾ, ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਸ਼ਬਦ ਆ ਗਿਆ ਜੀ ਖੱਟੂ। ਖੱਟੂ ਦਾ ਵਿਰੋਧੀ ਸ਼ਬਦ ਕੀ ਹੋ ਗਿਆ ਜੀ? ਗੁਪਤ, ਨਿਖੱਟੂ, ਗੰਦਾ ਜਾਂ ਸੌਫੀ। ਕੀ ਆਨਸਰ ਆ ਜਾਊਗਾ ਜੀ ਖੱਟੂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਨਿਖੱਟੂ। ਖੱਟੂ ਦਾ ਵਿਰੋਧੀ ਸ਼ਬਦ ਕੀ ਹੁੰਦਾ ਜੀ? ਨਿਖੱਟੂ, ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਗਿੱਲਾ। ਗਿੱਲਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਏ ਹੈਗਾ ਸੁੱਕਾ, ਬੀ ਹੈਗਾ ਗੁਣ, ਸੀ ਹੈਗਾ ਘੱਟਾ, ਡੀ ਹੈਗਾ ਘਾਟਾ। ਕੀ ਆਨਸਰ ਆ ਜਾਊਗਾ ਜੀ ਗਿੱਲਾ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਸੁੱਕਾ। ਗਿੱਲਾ ਦਾ ਵਿਰੋਧੀ ਸ਼ਬਦ ਕੀ ਹੁੰਦਾ? ਸੁੱਕਾ, ਇਹ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਚੰਗਾ। ਚੰਗਾ ਦਾ ਵਿਰੋਧੀ ਸ਼ਬਦ ਦੱਸਣਾ ਆਪਾਂ ਨੇ। ਏ ਹੈਗਾ ਚਾਤਰ, ਬੀ ਹੈਗਾ ਸਿੱਧਾ, ਸੀ ਹੈਗਾ ਛੋਟਾ, ਡੀ ਹੈਗਾ ਭੈੜਾ। ਕੀ ਆਨਸਰ ਆ ਜਾਊਗਾ ਜੀ ਚੰਗਾ ਦਾ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਭੈੜਾ। ਚੰਗਾ ਦਾ ਵਿਰੋਧੀ ਸ਼ਬਦ ਕੀ ਹੈ? ਭੈੜਾ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ, ਜਨਮ। ਜਨਮ ਦਾ ਵਿਰੋਧੀ ਸ਼ਬਦ ਕੀ ਹੁੰਦਾ ਜੀ? ਏ ਹੈਗਾ ਜਾਣੂ, ਬੀ ਹੈਗਾ ਜੰਗ, ਸੀ ਹੈਗਾ ਮੌਤ, ਡੀ ਹੈਗਾ ਝਗੜਾ। ਕੀ ਆਨਸਰ ਆ ਜਾਊਗਾ ਜੀ ਜਨਮ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਮੌਤ। ਆਪਾਂ ਕਹਿ ਦਿੰਦੇ ਜਿਹਦਾ ਜਨਮ ਹੋਇਆ ਉਹਨੇ ਐਂਡ ਤੇ ਮੌਤ ਆ ਹੀ ਜਾਣੀ ਹੈ। ਕਹਿਣ ਦਾ ਮਤਲਬ ਜਨਮ ਦਾ ਉਲਟ ਕੀ ਹੋ ਗਿਆ? ਮੌਤ। ਸੀ ਆਨਸਰ ਆ ਜਾਊਗਾ ਜੀ। ਜੇ ਵੀਡੀਓ ਵਧੀਆ ਲੱਗ ਰਹੀ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜਰੂਰ ਕਰ ਦਿਓ ਵੀਡੀਓ ਨੂੰ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਸ਼ਬਦ ਹੈ ਜੀ ਝੱਲਾ। ਹੁਣ ਝੱਲਾ ਦਾ ਆਪਣੇ ਵਿਰੋਧੀ ਸ਼ਬਦ ਚੁਣਨਾ ਜੀ। ਏ ਹੈਗਾ ਸਿਆਣਾ, ਬੀ ਹੈਗਾ ਕੁੱਠਾ, ਸੀ ਹੈਗਾ ਸੱਚਾ, ਡੀ ਹੈਗਾ ਝੂਠਾ। ਕੀ ਆਨਸਰ ਆ ਜਾਊਗਾ ਜੀ ਝੱਲਾ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਸਿਆਣਾ। ਝੱਲਾ ਦਾ ਵਿਰੋਧੀ ਸ਼ਬਦ ਕੀ ਹੈ? ਸਿਆਣਾ। ਆਪਾਂ ਆਮ ਹੀ ਨਹੀਂ ਕਹਿੰਦੇ ਝੱਲਾ ਜਿਹਾ, ਮਤਲਬ ਜੋ ਥੋੜ੍ਹਾ ਜਿਹਾ ਸਿਆਣਪ ਜੀ ਨਾ ਹੋਵੇ ਜਿਸ ਤੋਂ, ਉਹ ਹੁੰਦਾ ਝੱਲਾ। ਤੇ ਦੂਜਾ ਉਲਟ ਕੀ ਹੋ ਗਿਆ? ਸਿਆਣਾ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਠੰਡ। ਠੰਡ ਦਾ ਵਿਰੋਧੀ ਸ਼ਬਦ ਕੀ ਹੋ ਗਿਆ ਜੀ? ਏ ਹੈਗਾ ਡਰ, ਬੀ ਹੈਗਾ ਡਰੋਕਲ, ਸੀ ਹੈਗਾ ਹੁਮਸ, ਡੀ ਹੈਗਾ ਗਰਮੀ। ਹੁਣ ਠੰਡ ਦਾ ਉਲਟ ਕੀ ਆ ਜਾਊਗਾ ਜੀ? ਕੀ ਆ ਜਾਊਗਾ ਜੀ ਇਹਦੇ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਗਰਮੀ। ਠੰਡ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਗਰਮੀ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਹੈ ਡਾਕੂ। ਡਾਕੂ ਦਾ ਆਪਣੇ ਵਿਰੋਧੀ ਸ਼ਬਦ ਚੁਣਨਾ ਜੀ। ਏ ਹੈਗਾ ਜੀ ਸੰਤ, ਬੀ ਹੈਗਾ ਅਣਖੀਲਾ, ਸੀ ਹੈਗਾ ਦਲੇਰ, ਡੀ ਹੈਗਾ ਕਰੜਾ। ਕੀ ਆਨਸਰ ਆ ਜਾਊਗਾ ਜੀ ਡਾਕੂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੰਤ। ਕਹਿ ਦਿੰਦੇ ਨੇ ਆਪਾਂ ਨੇ ਵੀ ਡਾਕੂ ਤਾਂ ਹੁਣ ਆਪਦਾ ਜਿਹੜਾ ਡਾਕੂਪਣਾ ਤਿਆਗ ਕੇ ਕੀ ਬਣ ਗਿਆ? ਸੰਤ ਬਣ ਗਿਆ। ਤਾਂ ਡਾਕੂ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਸੰਤ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਤੱਤਾ। ਤੱਤਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਤਰ, ਤੇਜ਼, ਠੰਡਾ ਜਾਂ ਖੁਸ਼ਕ। ਕੀ ਆਨਸਰ ਆ ਜਾਊਗਾ ਜੀ ਤੱਤਾ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਠੰਡਾ। ਤੱਤਾ ਦਾ, ਤੱਤੇ ਨੂੰ ਜਿਵੇਂ ਮੈਂ ਗਰਮ ਕਹਿ ਦਿੰਦੇ ਹਾਂ, ਗਰਮ ਨੂੰ ਆਪਾਂ ਤੱਤਾ ਕਹਿ ਦਿੰਦੇ ਹਾਂ, ਤਾਂ ਉਹਦਾ ਵਿਰੋਧੀ ਸ਼ਬਦ ਕੀ ਹੋਊਗਾ? ਠੰਡਾ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਸ਼ਬਦ ਆ ਗਿਆ ਜੀ ਦੁਖੀ। ਦੁਖੀ ਦਾ ਵਿਰੋਧੀ ਸ਼ਬਦ ਕੀ ਹੈ ਜੀ? ਏ ਹੈਗਾ ਸੁਖੀ, ਬੀ ਹੈਗਾ ਦੇਸੀ, ਸੀ ਹੈਗਾ ਨੇੜੇ, ਡੀ ਹੈਗਾ ਵਿਦੇਸ਼ੀ। ਕੀ ਆਨਸਰ ਆ ਜਾਊਗਾ ਦੁਖੀ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਸੁਖੀ। ਦੁਖੀ ਦਾ ਵਿਰੋਧੀ ਸ਼ਬਦ ਕੀ ਹੈ ਜੀ? ਸੁਖੀ। ਇਹ ਆਨਸਰ ਆ ਜਾਊਗਾ। ਨੈਕਸਟ ਦੇਖੋ ਧੁੱਪ। ਨੈਕਸਟ ਆਪਣਾ ਸ਼ਬਦ ਹੈ ਜੀ ਧੁੱਪ, ਉਹਦਾ ਆਪਾਂ ਵਿਰੋਧੀ ਸ਼ਬਦ ਦੱਸਣਾ ਹੈ। ਏ ਹੈਗਾ ਧੀਰ, ਬੀ ਹੈਗਾ ਨਰਕ, ਸੀ ਹੈਗਾ ਛਾਂ, ਡੀ ਹੈਗਾ ਸਵਰਗ। ਕੀ ਆਨਸਰ ਆ ਜਾਊਗਾ ਜੀ ਧੁੱਪ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਛਾਂ। ਧੁੱਪ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਛਾਂ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਸ਼ਬਦ ਆ ਗਿਆ ਜੀ ਨਵਾਂ। ਨਵਾਂ ਦਾ ਆਪਣੇ ਵਿਰੋਧੀ ਸ਼ਬਦ ਚੁਣਨਾ ਹੈ। ਏ ਹੈਗਾ ਪੁਰਾਣਾ, ਬੀ ਹੈਗਾ ਅਸਲ, ਸੀ ਹੈਗਾ ਮੱਧਕਾਲੀ, ਡੀ ਹੈਗਾ ਖੁਸ਼ਕ। ਕੀ ਆਨਸਰ ਆ ਜਾਊਗਾ ਜੀ ਨਵਾਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਪੁਰਾਣਾ। ਇਹ ਆਨਸਰ ਆ ਜਾਊਗਾ ਜੀ। ਨਵਾਂ ਦਾ ਵਿਰੋਧੀ ਸ਼ਬਦ ਕੀ ਹੁੰਦਾ? ਪੁਰਾਣਾ। ਕੋਈ ਚੀਜ਼ ਨਵੀਂ ਹੈ, then ਉਹਦਾ ਆਪੋਜੀਟ ਵਰਡ ਕੀ ਹੋ ਗਿਆ? ਪੁਰਾਣਾ, ਮਤਲਬ ਵਿਰੋਧੀ ਸ਼ਬਦ। ਤਾਂ ਆਨਸਰ ਆ ਜਾਊਗਾ ਜੀ ਏ, ਪੁਰਾਣਾ। ਨੈਕਸਟ ਦੇਖੋ ਜੀ, ਨੈਕਸਟ ਹੈ ਨਾ। ਨਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਏ ਹੈਗਾ ਨੀਂਦ, ਬੀ ਹੈਗਾ ਪਤਲਾ, ਸੀ ਹੈਗਾ ਹਾਂ, ਡੀ ਹੈਗਾ ਪੱਕਾ। ਕੀ ਆਨਸਰ ਆ ਜਾਊਗਾ ਜੀ ਨਾ ਦਾ? ਤਾਂ ਇਹ ਤਾਂ ਸਭ ਨੂੰ ਪਤਾ ਹੀ ਹੋਣਾ, ਇਹਦਾ ਆਨਸਰ ਆ ਜਾਊਗਾ ਸੀ, ਹਾਂ। ਨਾ ਦਾ ਵਿਰੋਧੀ ਸ਼ਬਦ ਕੀ ਹੈ? ਹਾਂ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਪਾਪ। ਪਾਪ ਦਾ ਵਿਰੋਧੀ ਸ਼ਬਦ ਦੱਸਣਾ ਜੀ। ਏ ਹੈਗਾ ਬੁਰਾ, ਬੀ ਹੈਗਾ ਪੋਲਾ, ਸੀ ਹੈਗਾ ਅਪਵਿੱਤਰ, ਡੀ ਹੈਗਾ ਪੁੰਨ। ਕੀ ਆਨਸਰ ਆ ਜਾਊਗਾ ਜੀ ਪਾਪ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਪੁੰਨ। ਪਾਪ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਪੁੰਨ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਫੜਨਾ। ਫੜਨਾ ਦਾ ਆਪਾਂ ਨੇ ਵਿਰੋਧੀ ਸ਼ਬਦ ਦੱਸਣਾ ਜੀ। ਏ ਹੈਗਾ ਛੱਡਣਾ, ਬੀ ਹੈਗਾ ਪੁੱਠਾ, ਸੀ ਹੈਗਾ ਪੋਲਾ, ਡੀ ਹੈਗਾ ਨਿੱਗਰ। ਕੀ ਆਨਸਰ ਆ ਜਾਊਗਾ ਜੀ ਫੜਨਾ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ, ਛੱਡਣਾ। ਕੋਈ ਚੀਜ਼ ਆਪਾਂ ਨੇ ਫੜੀ ਹੋਈ ਹੈ ਤਾਂ ਉਹਦਾ ਉਲਟ ਕੀ ਹੋ ਗਿਆ? ਛੱਡਣਾ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਬੁਰਾ। ਬੁਰਾ ਦਾ ਵਿਰੋਧੀ ਸ਼ਬਦ ਚੁਣਨਾ ਹੁਣ ਆਪਾਂ ਨੇ। ਏ ਹੈਗਾ ਮਿੱਤਰ, ਬੀ ਹੈਗਾ ਕੋਰਾ, ਸੀ ਹੈਗਾ ਰੋਗੀ, ਡੀ ਹੈਗਾ ਭਲਾ। ਕੀ ਆ ਜਾਊਗਾ ਆਨਸਰ ਜੀ ਬੁਰਾ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਭਲਾ। ਕਿਸੇ ਦੀ ਬੁਰਾ ਕਰਨਾ ਤਾਂ ਉਲਟ ਦਾ ਕੀ ਹੋ ਗਿਆ? ਭਲਾ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਸਫਲਤਾ ਦਾ ਵਿਰੋਧ ਅਰਥਕ ਸ਼ਬਦ ਹੁੰਦਾ ਹੈ। ਹੁਣ ਆਪਾਂ ਨੇ ਦੇਖੋ ਸਫਲਤਾ ਜਿਹੜਾ ਉਹਦਾ ਵਿਰੋਧ ਅਰਥਕ ਚੁਣਨਾ ਹੈ। ਏ ਹੈਗਾ ਨਿਰਾਸ਼ਾ, ਬੀ ਹੈਗਾ ਅਸਮਰਥ, ਸੀ ਹੈਗਾ ਅਸਫਲਤਾ, ਡੀ ਹੈਗਾ ਅਣਉਚਿਤ। ਕੀ ਆਨਸਰ ਆ ਜਾਊਗਾ ਜੀ ਸਫਲਤਾ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਅਸਫਲਤਾ। ਸਫਲਤਾ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਅਸਫਲਤਾ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਸਵਾਰਨਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਜੀ ਬਣਾਉਣਾ, ਬੀ ਹੈਗਾ ਉਲਝਾਉਣਾ, ਸੀ ਹੈਗਾ ਨਿਤਾਰਨਾ, ਡੀ ਹੈਗਾ ਵਿਗਾੜਨਾ। ਕੀ ਆਨਸਰ ਆ ਜਾਊਗਾ ਜੀ ਸਵਾਰਨਾ ਦਾ ਵਿਰੋਧੀ ਸ਼ਬਦ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਵਿਗਾੜਨਾ। ਕੋਈ ਚੀਜ਼ ਆਪਾਂ ਸਵਾਰ ਰਹੇ ਹਾਂ ਤਾਂ ਉਹਦਾ ਉਲਟ ਕੀ ਹੁੰਦਾ? ਵਿਗਾੜਨਾ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਹੈਗਾ ਭਿੱਜਣਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਸੁੱਕਣਾ, ਬੀ ਹੈਗਾ ਗਿੱਲਾ, ਸੀ ਹੈਗਾ ਭਿੱਜਿਆ, ਡੀ ਹੈਗਾ ਡੁੱਬਿਆ। ਕੀ ਆਨਸਰ ਆ ਜਾਊਗਾ ਜੀ ਭਿੱਜਣਾ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੁੱਕਣਾ। ਕੋਈ ਚੀਜ਼ ਭਿੱਜੀ ਹੋਈ ਹੈ ਤਾਂ ਉਹਦਾ ਉਲਟ ਕੀ ਹੋ ਗਿਆ? ਸੁੱਕਣਾ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲੇ ਆ ਗਿਆ ਜੀ ਤਾਰਨਾ। ਤਾਰਨਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਤੈਰਦਾ, ਬੀ ਹੈਗਾ ਡੋਬਣਾ, ਸੀ ਹੈਗਾ ਲਟਕਣਾ, ਡੀ ਹੈਗਾ ਫੜਨਾ। ਕੀ ਆਨਸਰ ਆ ਜਾਊਗਾ ਜੀ ਤਾਰਨਾ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਡੋਬਣਾ। ਕੋਈ ਚੀਜ਼ ਆਪਾਂ ਤੈਰ ਰਹੀ ਹੈ ਤਾਂ ਉਹਦਾ ਉਲਟ ਕੀ ਹੋਊਗਾ? ਡੋਬਣਾ। ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਅੱਗਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਹੁਣ ਆਪਣੇ ਕੋਲ ਸ਼ਬਦ ਹੈ ਅੱਗਾ, ਉਹਦਾ ਆਪਾਂ ਨੇ ਵਿਰੋਧਾਰਥਕ ਸ਼ਬਦ ਦੱਸਣਾ ਜੀ। ਇਹ ਹੈਗਾ ਪਿਛੇਤਰ, ਬੀ ਹੈਗਾ ਅੱਗੇ, ਸੀ ਹੈਗਾ ਅਗਲਾ, ਡੀ ਹੈਗਾ ਪਿੱਛਾ। ਕੀ ਆਨਸਰ ਆ ਜਾਊਗਾ ਅੱਗਾ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਪਿੱਛਾ। ਅੱਗਾ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਪਿੱਛਾ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਚੰਗਿਆਈ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਬੁਰਾ, ਬੀ ਹੈਗਾ ਬੁਰਿਆਈ, ਸੀ ਹੈਗਾ ਭੈੜਾ, ਡੀ ਹੈਗਾ ਮੰਦਾ। ਕੀ ਆਨਸਰ ਆ ਜਾਊਗਾ ਜੀ ਚੰਗਿਆਈ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਬੁਰਿਆਈ। ਠੀਕ ਹੈ, ਚੰਗਿਆਈ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਚੰਗਿਆਈ। ਹਾਂ, ਚੰਗਿਆਈ ਦਾ ਵਿਰੋਧਾਰਥਕ ਸ਼ਬਦ ਬੁਰਾਈ, ਬੁਰਿਆਈ ਹੁੰਦਾ ਜੀ। ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਜਨਮ ਦਾ ਵਿਰੋਧਾਰਥਕ ਸ਼ਬਦ ਹੁੰਦਾ, ਹੁਣੀ ਆਪਾਂ ਕਰਕੇ ਹਟੇ ਹਾਂ। ਇਹ ਹੈਗਾ ਜੰਮਣਾ, ਬੀ ਹੈਗਾ ਜੰਮਦਾ, ਸੀ ਹੈਗਾ ਮਰਨ, ਡੀ ਹੈਗਾ ਜੀਵਨ। ਕੀ ਆਨਸਰ ਆ ਜਾਊਗਾ ਜੀ ਜਨਮ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਮਰਨ। ਜਨਮ ਦਾ ਵਿਰੋਧਕ ਸ਼ਬਦ ਕੀ ਹੁੰਦਾ? ਮਰਨ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਜੀ ਸੁਸਤੀ। ਸੁਸਤੀ ਦਾ ਵਿਰੋਧਕ ਸ਼ਬਦ ਹੁੰਦਾ ਹੈ। ਇਹ ਹੈਗਾ ਚੁਸਤੀ, ਬੀ ਹੈਗਾ ਚਲਾਕ, ਸੀ ਹੈਗਾ ਆਲਸ, ਡੀ ਹੈਗਾ ਵਿਹਲੜ। ਕੀ ਆਨਸਰ ਆ ਜਾਊਗਾ ਸੁਸਤੀ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਚੁਸਤੀ। ਸੁਸਤੀ ਦਾ ਵਿਰੋਧਕ ਸ਼ਬਦ ਕੀ ਹੁੰਦਾ ਜੀ? ਚੁਸਤੀ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ 38ਵਾਂ, ਨੇੜੇ ਦਾ ਵਿਰੋਧਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਨੇੜਤਾ, ਬੀ ਹੈਗਾ ਨਜ਼ਦੀਕ, ਸੀ ਹੈਗਾ ਲਾਗੇ, ਡੀ ਹੈਗਾ ਦੂਰ। ਕੀ ਆਨਸਰ ਆ ਜਾਊਗਾ ਜੀ ਨੇੜੇ ਦਾ ਵਿਰੋਧਕ ਸ਼ਬਦ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਦੂਰ। ਨੇੜੇ ਦਾ ਵਿਰੋਧੀ ਸ਼ਬਦ ਕੀ ਹੈ ਜੀ? ਦੂਰ। ਡੀ ਆਨਸਰ ਆ ਜਾਊਗਾ ਜੀ। ਜੇ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਨੈਕਸਟ ਦੇਖੋ ਜੀ, ਇਮਾਨਦਾਰ ਦਾ ਵਿਰੋਧ ਅਰਥਕ ਸ਼ਬਦ ਹੁੰਦਾ ਹੈ। ਏ ਹੈਗਾ ਜੀ ਬੇਈਮਾਨ, ਬੀ ਹੈਗਾ ਬੇਸਹਾਰਾ, ਸੀ ਹੈਗਾ ਭਰੋਸੇਮੰਦ, ਡੀ ਹੈਗਾ ਸਾਊ। ਕੀ ਆਨਸਰ ਆ ਜਾਊਗਾ ਜੀ ਇਮਾਨਦਾਰ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਬੇਈਮਾਨ। ਇਮਾਨਦਾਰ ਦਾ ਵਿਰੋਧੀ ਸ਼ਬਦ ਕੀ ਹੁੰਦਾ ਜੀ? ਬੇਈਮਾਨ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਪਤਲਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਜੀ ਕਮਜ਼ੋਰ, ਬੀ ਹੈਗਾ ਦੁਰਬਲ, ਸੀ ਹੈਗਾ ਮੋਟਾ, ਡੀ ਹੈਗਾ ਕੋਮਲ। ਕੀ ਆਨਸਰ ਆ ਜਾਊਗਾ ਜੀ ਪਤਲੇ ਦਾ ਵਿਰੋਧੀ ਸ਼ਬਦ? ਇਹਦਾ ਆਨਸਰ ਆ ਜਾਊਗਾ ਜੀ ਸੀ, ਮੋਟਾ। ਪਤਲੇ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਮੋਟਾ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਜਿੱਤਣਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਜੇਤੂ, ਬੀ ਹੈਗਾ ਹਾਰਨਾ, ਸੀ ਹੈਗਾ ਜਿੱਤਿਆ, ਡੀ ਹੈਗਾ ਜੈਤ। ਕੀ ਆਨਸਰ ਆ ਜਾਊਗਾ ਜੀ ਜਿੱਤਣਾ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਹਾਰਨਾ। ਜਿੱਤਣਾ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਹਾਰਨਾ। ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਵਸਣਾ। ਵਸਣਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਜੀ ਉਜੜਨਾ, ਬੀ ਹੈਗਾ ਸੁਨਸਾਨ, ਸੀ ਹੈਗਾ ਇਕਾਂਤ, ਡੀ ਹੈਗਾ ਇਕੱਲਾਪਣ। ਕੀ ਆਨਸਰ ਆ ਜਾਊਗਾ ਜੀ ਵਸਣਾ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਉਜੜਨਾ। ਵਸਣਾ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਉਜੜਨਾ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਖਰੀਦਣਾ। ਖਰੀਦਣਾ ਦਾ ਆਪਾਂ ਨੇ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਜੀ ਲਿਆਉਣਾ, ਬੀ ਹੈਗਾ ਵੇਚਣਾ, ਸੀ ਹੈਗਾ ਲਾਭ, ਡੀ ਹੈਗਾ ਮੁੱਲ। ਕੀ ਆਨਸਰ ਆ ਜਾਊਗਾ ਜੀ ਖਰੀਦਣਾ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਵੇਚਣਾ। ਖਰੀਦਣਾ ਦਾ ਵਿਰੋਧੀ ਸ਼ਬਦ ਕੀ ਹੋ ਗਿਆ ਜੀ? ਵੇਚਣਾ। ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਗੁਆਚਣਾ। ਗੁਆਚਣਾ ਦਾ ਆਪਣੇ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈਗਾ ਜੀ ਡਿੱਗਣਾ, ਬੀ ਹੈਗਾ ਦੁਰਬਲ, ਸੀ ਹੈਗਾ ਗਵਾਚਿਆ, ਡੀ ਹੈਗਾ ਮਿਲਣਾ। ਕੀ ਆਨਸਰ ਆ ਜਾਊਗਾ ਜੀ ਗੁਆਚਣ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਮਿਲਣਾ। ਗੁਆਚਣ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਮਿਲਣਾ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਸ਼ਬਦ ਆ ਗਿਆ ਪਾਪ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੈ ਜੀ ਪਾਪੀ, ਬੀ ਹੈਗਾ ਲੋਭ, ਸੀ ਹੈਗਾ ਪੁੰਨ, ਡੀ ਹੈਗਾ ਹੰਕਾਰ। ਕੀ ਆਨਸਰ ਆ ਜਾਊਗਾ ਜੀ ਪਾਪ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਪੁੰਨ। ਪਾਪ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਪੁੰਨ। ਸੀ ਆਨਸਰ ਆ ਜਾਊਗਾ ਜੀ।
ਨੈਕਸਟ ਦੇਖੋ ਜੀ, ਨੈਕਸਟ ਇੰਪੋਰਟੈਂਟ ਹੈ ਜੀ ਸ਼ਬਦ ਇਹ, ਹਰਾਮ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਹਲਾਲ, ਬੀ ਹੈਗਾ ਪਾਪ, ਸੀ ਹੈਗਾ ਬੁਰਿਆਈ, ਡੀ ਹੈਗਾ ਦੁਰਾਚਾਰ। ਕੀ ਆਨਸਰ ਆ ਜਾਊਗਾ ਹਰਾਮ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਹਲਾਲ। ਹਰਾਮ ਦਾ ਕੀ ਹੋ ਗਿਆ? ਹਲਾਲ ਵਿਰੋਧੀ ਸ਼ਬਦ, ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਸ਼ਬਦ ਆ ਗਿਆ ਨੇਕੀ। ਨੇਕੀ ਦਾ ਆਪਣੇ ਵਿਰੋਧਾਰਥਕ ਸ਼ਬਦ ਹੁੰਦਾ ਹੈ। ਏ ਹੋ ਗਿਆ ਜੀ ਭਲਾਈ, ਬੀ ਹੋ ਗਿਆ ਬਦੀ, ਸੀ ਹੋ ਗਿਆ ਆਸਤਕ, ਡੀ ਹੋ ਗਿਆ ਨਾਸਤਕ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ, ਨੇਕੀ ਦਾ ਵਿਰੋਧੀ ਸ਼ਬਦ? ਤੇ ਇਹਦਾ ਆਨਸਰ ਆ ਜਾਊਗਾ ਜੀ ਬਦੀ, ਬੀ ਆਨਸਰ ਆ ਜਾਊਗਾ ਜੀ। ਨੇਕੀ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਬਦੀ, ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਹੈਗਾ ਸੱਚ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਸੱਚਾ, ਬੀ ਹੈਗਾ ਸੱਚਾਈ, ਸੀ ਹੈਗਾ ਘਟੀਆਪਣ, ਡੀ ਹੈਗਾ ਝੂਠ। ਕੀ ਆਨਸਰ ਆ ਜਾਊਗਾ ਸੱਚ ਦਾ ਵਿਰੋਧਾਰਥਕ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਝੂਠ। ਸੱਚ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਝੂਠ, ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲੇ ਆ ਗਿਆ ਸ਼ਰਾਪ। ਸ਼ਰਾਪ ਦਾ ਆਪਣੇ ਵਿਰੋਧਾਰਥਕ ਸ਼ਬਦ ਦੱਸਣਾ ਜੀ। ਇਹ ਹੈਗਾ ਵਰ, ਬੀ ਹੈਗਾ ਆਸ਼ਾ, ਸੀ ਹੈਗਾ ਪਾਪ, ਡੀ ਹੈਗਾ ਨਿਰਾਸ਼ਾ। ਕੀ ਆਨਸਰ ਆ ਜਾਊਗਾ ਜੀ ਸ਼ਰਾਪ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਵਰ। ਕੋਈ ਚੀਜ਼ ਆਪਾਂ ਨੂੰ ਕੋਈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਗੁੱਸਾ ਦਿਲਾਓ ਸੰਤ ਨੂੰ ਜਾਂ ਸਾਧੂ ਨੂੰ, ਕਿ ਸ਼ਰਾਪ ਦੇ ਦਿੰਦੇ ਨੇ, ਤਾਂ ਉਹਦਾ ਉਲਟ ਕੀ ਹੋ ਗਿਆ? ਵਰ, ਜਿਹਨੂੰ ਆਪਾਂ ਕਈ ਵਾਰ ਵਰਦਾਨ ਵੀ ਕਹਿ ਦਿੰਦੇ ਹਾਂ। ਤਾਂ ਸ਼ਰਾਪ ਦਾ ਵਿਰੋਧਾਰਥਕ ਸ਼ਬਦ ਕੀ ਹੋ ਗਿਆ? ਵਰ, ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਸ਼ਬਦ ਆ ਗਿਆ ਜੀ ਸੰਗਣਾ। ਸੰਗਣਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਘਿਣਾ, ਘਣਾ, ਸੋਰੀ ਜੀ, ਇਹ ਹੈਗਾ ਘਣਾ, ਬੀ ਹੈਗਾ ਗਾੜਾ, ਸੀ ਹੈਗਾ ਵਿਰਲਾ, ਡੀ ਹੈਗਾ ਸਾਫ਼। ਕੀ ਆਨਸਰ ਆ ਜਾਊਗਾ ਜੀ ਸੰਗਣਾ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਵਿਰਲਾ, ਸੀ ਆਨਸਰ ਆ ਜਾਊਗਾ ਜੀ ਸੰਗਣਾ ਦਾ ਵਿਰਲਾ। ਨੈਕਸਟ ਦੇਖੋ ਜੀ, ਤਿੱਖਾ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਤੇਜ਼, ਬੀ ਹੈਗਾ ਖੁੰਡਾ, ਸੀ ਹੈਗਾ ਨੋਕਦਾਰ, ਡੀ ਹੈਗਾ ਬਰੀਕ। ਕੀ ਆਨਸਰ ਆ ਜਾਊਗਾ ਜੀ ਤਿੱਖਾ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਖੁੰਡਾ, ਬੀ ਆਨਸਰ ਆ ਜਾਊਗਾ ਜੀ ਖੁੰਡਾ। ਤਿੱਖਾ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਜੀ? ਖੁੰਡਾ, ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਅੱਜ ਦਾ ਲਾਸਟ ਕੁਐਸਚਨ ਦੇਖੋ ਜੀ। ਅਮਨ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ। ਇਹ ਹੈਗਾ ਜੀ ਜੰਗ, ਬੀ ਹੈਗਾ ਸ਼ਾਂਤੀ, ਸੀ ਹੈਗਾ ਧੀਰਜ, ਡੀ ਹੈਗਾ ਟਿਕਾਊ। ਕੀ ਆਨਸਰ ਆ ਜਾਊਗਾ ਜੀ ਅਮਨ ਦਾ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਜੰਗ। ਅਮਨ ਦਾ ਵਿਰੋਧੀ ਸ਼ਬਦ ਕੀ ਹੋਊਗਾ? ਜੰਗ। ਸੋ ਇਹ ਸੀ ਮੇਰੇ ਅੱਜ ਦੇ ਆਪਣੇ 52 ਵਿਰੋਧਾਰਥਕ ਸ਼ਬਦ। ਤੁਹਾਡੇ 52 ਚੋਂ ਕਿੰਨੇ ਠੀਕ ਹੋਏ, ਮੈਨੂੰ ਆਪਦੇ ਨੰਬਰ ਜਾਂ ਤੁਹਾਡੇ ਕਿੰਨੇ ਠੀਕ ਨੇ ਉਹ ਇਸ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਵੀਡੀਓ ਕਿਵੇਂ ਲੱਗ ਰਹੀਆਂ ਨੇ, ਉਹ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਜੇ ਵੀਡੀਓ ਵਧੀਆ ਲੱਗ ਰਹੀਆਂ ਨੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ, ਤੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆ ਹੈ। ਤੁਹਾਨੂੰ ਫ੍ਰੀ ਆਫ ਕੋਸਟ ਉੱਥੇ ਕੀ ਇਹ PDF ਮਿਲ ਜਾਣਗੇ। ਸੋ ਇਸ ਕਲਾਸ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤੇ ਕਿੰਨੇ ਮਾਰਕਸ ਬਣੇ ਤੁਹਾਡੇ, 52 ਚੋਂ ਕਿੰਨੇ ਠੀਕ ਹੋਏ, ਉਹ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।